ਬਹੁਤ ਵਾਰੀ punjab ਨੂੰ ਰਿਪਰੈਜ਼ੈਂਟ ਕੀਤਾ ਕ੍ਰਿਕਟ ਦੇ ਵਿੱਚ। ਉਹਦੇ 'ਚ ਵਿਜੇ ਮਰਚੈਂਟ ਟਰੋਫੀ ਹੈ, ਉਹਦੇ 'ਚ ਕੂਚ ਬਿਹਾਰ ਟਰੋਫੀ ਹੈ, ਕਰਨਲ CK Naidu trophy ਹੈ, ਮੈਨਜ਼ ਅੰਡਰ 23 ਇੰਟਰਸਟੇਟ, ਇਹ ਵਨ ਡੇ ਮੈਚਾਂ ਦੇ ਵਿੱਚ ਵੀ, ਤੇ ਇਸ ਤੋਂ ਇਲਾਵਾ ਇੰਟਰਸਟੇਟ ਸੀਨੀਅਰ ਟੂਰਨਾਮੈਂਟ 'ਚ Ranji trophy during cricket season 21-22, ਇਹ ਪ੍ਰਾਪਤੀਆਂ ਨੇ। Punjab ਕ੍ਰਿਕਟ ਐਸੋਸੀਏਸ਼ਨ ਵੱਲੋਂ ਪੂਰਾ ਡਾਟਾ ਇਹਦਾ ਹੈਗਾ ਕਿ ਇਹਨੇ 2010 ਤੇ 2011 ਚ ਅੰਡਰ 16 ਚ ਇਹਨੇ punjab ਨੂੰ ਰਿਪਰੈਜ਼ੈਂਟ ਕੀਤਾ, ਕੂਚ ਬਿਹਾਰ ਦੇ ਵਿੱਚ 14-15 ਚ ਅੰਡਰ 19 ਚ ਕੀਤਾ, ਅੰਡਰ 23 ਚ ਕੀਤਾ, ਅੰਡਰ 23 ਚ ਫਿਰ ਦੂਜੀਆਂ ਟਰੋਫੀਆਂ ਜਿਹੜੀਆਂ ਹੁੰਦੀਆਂ ਨੇ, ਡੋਮੈਸਟਿਕ ਟੂਰਨਾਮੈਂਟ ਹੁੰਦੇ ਨੇ। So interstate senior tournament for Ranji Trophy during 22 the sports directorate Punjab the certificate ਹੈ, ਜਿਹਦੇ ਚ ਜਸਿੰਦਰ ਨੂੰ ਜਿਹੜਾ ਕ੍ਰਿਕਟ ਦੇ ਵਿੱਚ ਗ੍ਰੇਡੇਸ਼ਨ ਬੀ ਗ੍ਰੇਡੇਸ਼ਨ ਦਿੱਤੀ ਹੋਈ ਹੈ punjab ਸਟੇਟ ਨੇ। ਆਹ ਰੋਲ ਨੰਬਰ ਇਹਦਾ ਜਿਸ ਵੇਲੇ ਐਗਜ਼ਾਮ ਦੇਣਾ ਸੀ, ਰੋਲ ਨੰਬਰ ਤੇ ਬਕਾਇਦਾ ਤੌਰ ਤੇ ਲਿਖਿਆ ਹੋਇਆ ਹੈ Jasinder Singh Vaidwan, father's name Manjinder Singh, category sports person Punjab, bracket ਦੇ ਵਿੱਚ 75। ਇਹ ਸਪੋਰਟਸ ਦਾ ਕੋਡ ਹੈ, ਇਹ ਉਹਦਾ ਰੋਲ ਨੰਬਰ the I card ਹੈ ਜਿਹਨੂੰ ਘੱਟ ਤੋਂ ਘੱਟ 132.5 ਨੇ, for female is 131.5, but paper ਦਵਾਇਆ ਗਿਆ ਸਪੋਰਟਸ ਕੋਟੇ 'ਚ, ਰਿਜ਼ਲਟ ਦੇ ਵਿੱਚ ਕੱਢਿਆ ਗਿਆ ਜਨਰਲ 71।
ਜੇ ਸਪੋਰਟਸ ਦੇ ਵਿੱਚ ਇਸੇ ਰਿਜ਼ਲਟ ਨੂੰ ਕਾਊਂਟ ਕੀਤਾ ਜਾਵੇ ਤਾਂ ਹੀ is a topper. ਇਹਨੇ 198.5 ਨੰਬਰ ਲਏ ਨੇ, ਪਰ ਜਨਰਲ ਦੇ ਵਿੱਚ ਕਿਉਂਕਿ ਕੱਟ ਆਫ ਜ਼ਿਆਦਾ ਹੈ ਤਾਂ ਦਿਲ ਟੁੱਟ ਗਿਆ। ਦਿਲ ਟੁੱਟ ਗਿਆ ਤਾਂ ਮਿਨਿਸਟਰਾਂ ਕੋਲ ਜਾਣਾ ਸ਼ੁਰੂ ਹੋ ਗਏ। ਚੀਫ ਮਿਨਿਸਟਰ ਸਾਹਿਬ ਕੋਲ ਗਏ ਉਸ ਵੇਲੇ ਦੇ ਕੈਪਟਨ ਅਮਰਿੰਦਰ ਸਿੰਘ ਜੀ। ਕੈਪਟਨ ਅਮਰਿੰਦਰ ਸਿੰਘ ਜੀ ਦੇ ਜਿਹੜੇ OSD ਸੀ, ਕੌਣ ਸੀ?
MP Singh.
MP Singh. ਉਹਨਾਂ ਨੇ ਸਾਰਾ ਕੇਸ ਕੈਪਟਨ ਸਾਹਿਬ ਨੂੰ ਪੜ੍ਹ ਕੇ ਸੁਣਾਇਆ। ਮੈਂ ਤੁਹਾਨੂੰ ਵਰਡ ਬਾਈ ਵਰਡ ਸੁਣਾਉਂਗਾ ਸਾਰਾ ਕੁਝ, ਮੈਂ ਝੂਠ ਨਹੀਂ ਬੋਲਦਾ, ਮੈਂ ਬਿਨਾਂ ਕਿਸੇ ਸਬੂਤ ਤੋਂ ਗੱਲ ਨਹੀਂ ਕਰਦਾ। ਤਾਂ ਉਹ ਕਹਿੰਦੇ ਜੀ ਕ੍ਰਿਕਟ ਨੂੰ ਤਾਂ ਸਪੋਰਟਸ ਹੀ ਨਹੀਂ ਮੰਨਦੇ ਸੀ। ਐਮਪੀ ਸਿੰਘ ਜਿਹੜੇ ਡਿਪਾਰਟਮੈਂਟ ਵਾਲਿਆਂ ਨੇ ਕਿਹਾ ਨਾ,
ਪੀਪੀਐਸਸੀ ਕਹਿੰਦੇ।
ਪੀਪੀਐਸਸੀ ਕਹਿੰਦੀ ਕ੍ਰਿਕਟ ਨੂੰ ਸਪੋਰਟਸ ਨਹੀਂ ਮੰਨਦੇ ਸੀ। ਤਾਂ ਕੈਪਟਨ ਸਾਹਿਬ ਕਹਿੰਦੇ ਵੀ ਮੇਰੇ ਤਾਂ ਗ੍ਰੈਂਡਫਾਦਰ ਕ੍ਰਿਕਟ ਖੇਡਦੇ ਰਹੇ ਨੇ, ਉਹੀ ਤਾਂ ਕ੍ਰਿਕਟ ਨੂੰ ਲੈ ਕੇ ਆਏ ਨੇ ਇੱਥੇ, ਤੇ ਸਪੋਰਟਸ ਨੂੰ ਮੰਨਾਂਗੇ।
ਉਹ ਲੈ ਕੇ ਆਏ,
ਤਾਂ ਉਹਨਾਂ ਨੇ ਕਿਹਾ ਵੀ ਤੁਹਾਡਾ ਕੰਮ ਬਣ ਸਕਦਾ ਹੈ। ਤਾਂ ਉਹਨਾਂ ਨੇ ਗ੍ਰਹਿ ਮੰਤਰਾਲੇ ਨੂੰ ਚਿੱਠੀ ਲਿਖੀ ਕਿ ਇਹ ਕੇਸ ਨੂੰ ਕੰਸੀਡਰ ਕੀਤਾ ਜਾਵੇ।
ਤੇ
ਥੋੜ੍ਹਾ ਦੱਸ ਦਿਓ ਜੀ ਇਸ ਤੋਂ ਬਾਅਦ,
ਕੈਬਨਿਟ 'ਚ ਲਿਆਂਦਾ, ਕੈਬਨਿਟ ਤੁਸੀਂ ਦੱਸੋ ਨਾ, ਕੈਬਨਿਟ 'ਚ ਲਿਆਂਦਾ ਜਾਵੇ ਕੇਸ।
ਦੱਸ ਦਿਓ, ਦੱਸ ਦਿਓ ਆਰਾਮ ਨਾਲ। ਕਿ ਉਹਨਾਂ ਨੇ ਕਿਹਾ ਕਿ ਅਗਲੀ ਕੈਬਨਿਟ ਦੇ ਵਿੱਚ ਇਹ ਕੇਸ ਲਿਆਵਾਂਗੇ।
ਆ ਜੀ ਦਾ ਸਬੂਤ।
ਆਹ ਲੈਟਰ ਹੈ ਜੀ। ਰਿਹਾਇਸ਼ ਤੇ, ਆਪਣੀ ਰਿਹਾਇਸ਼ ਤੇ ਉਹਨਾਂ ਨੇ ਮਿਲੇ ਤੇ ਤੱਥਾਂ ਦੀ ਘੋਖ ਕਰਕੇ ਤਸਦੀਕਸ਼ੁਦਾ ਕਾਪੀਆਂ ਸਰਕਾਰ ਨੂੰ ਭੇਜੀਆਂ ਜਾਣ। ਇਹਨਾਂ ਨੂੰ ਇਹ ਕਿਹਾ ਗਿਆ ਕਿ ਅਗਲੀ ਕੈਬਨਿਟ ਦੇ ਵਿੱਚ ਲਿਆ ਕੇ ਤੇ ਇਹ ਐਲੀਜੀਬਲ ਜਿਹੜਾ ਕੇਸ ਹੈ ਇਹ ਤੁਹਾਡਾ ਹੋ ਜਾਊਗਾ ਕੰਮ। ਚਾਅ ਚੜਿਆ, ਪਰ ਕੈਪਟਨ ਸਾਹਿਬ ਬਦਲਤੇ, ਨੌਕਰੀ ਦੇਣ ਵਾਲਾ ਹੀ ਬਦਲ ਗਿਆ। ਚਲੋ ਕੋਈ ਗੱਲ ਨਹੀਂ, ਚੰਨੀ ਸਾਹਿਬ ਬਣ ਗਏ CM, ਹੋਰ ਵੀ ਜ਼ਿਆਦਾ ਚਾਅ ਚੜ੍ਹ ਗਿਆ। ਹਲਕਾ ਉਹਨਾਂ ਦਾ ਪੈਂਦਾ, ਹਲਕਾ ਪੈਂਦਾ ਉਹਨਾਂ ਦਾ। ਤਾਂ ਉਹਨਾਂ ਕੋਲੇ ਗਏ, ਚੰਨੀ ਸਾਹਿਬ ਕੋਲੇ, ਉੱਥੇ ਐਸੇ ਜਗ੍ਹਾ ਤੇ ਸੀ ਪੰਜਾਬ ਭਵਨ ਚ ਮਿਲੇ ਸੀ, ਆ ਜਿਹੜਾ ਕਮਰਾ,
ਜੀ ਹਾਂ, ਆ ਇੱਥੇ ਖੜੇ ਸੀ ਇਸ ਤਾਂ ਅੰਦਰ ਮੀਟਿੰਗ ਹੁੰਦੀ ਸੀ।
ਹਾਂ ਹਾਂਜੀ, ਇੱਥੇ ਮਿਲੇ। ਤਾਂ ਇੱਥੇ ਕੇਸ ਪੜ੍ਹ ਕੇ ਸੁਣਾਇਆ ਹੁਸਨ ਲਾਲ ਨੇ,
ਹੁਸਨ ਲਾਲ ਪ੍ਰਿੰਸੀਪਲ ਸੈਕਟਰੀ ਸਾਹਿਬ ਨੇ ਦਿੱਤਾ।
ਹੁਸਨ ਲਾਲ ਨੇ ਪੜ੍ਹ ਕੇ ਸੁਣਾਇਆ ਜੀ ਪੇਪਰ, ਹਾਂ ਵੀ ਆਹ ਕੇਸ ਹੈ ਜੀ। ਤਾਂ ਚੰਨੀ ਸਾਹਿਬ ਕਹਿੰਦੇ ਵੀ ਕੰਮ ਤਾਂ ਬਣ ਸਕਦਾ ਹੈ ਤੁਹਾਡਾ।
ਕਹਿੰਦੇ ਵੀ ਫਿਰ ਕਰੋ ਜੀ ਸਰ। ਕਹਿੰਦੇ ਵੀ ਨੌਕਰੀ ਤਾਂ ਬਣਦੀ ਹੈ, ਤਾਂ ਅਗਲੀ ਕੈਬਨਿਟ 'ਚ ਅਸੀਂ ਲੈ ਆਵਾਂਗੇ। ਇੱਥੋਂ ਮੋੜ ਆਉਂਦਾ ਇੱਕ ਵੱਡਾ। ਫਿਰ ਉਹਨਾਂ ਨੇ ਕੀ ਕਿਹਾ ਜੀ?
ਉਹ ਕਹਿੰਦੇ ਵੀ
ਦੱਸੋ ਜਸਿੰਦਰ, ਆਰਾਮ ਨਾਲ ਬੋਲਦੇ, ਆਰਾਮ ਨਾਲ। ਉਹ ਕਹਿੰਦੇ ਵੀ ਐਲੀਜੀਬਲ ਹੈ।
ਹਾਂਜੀ ਸਰ।
ਤੇ ਕਿਹਨੂੰ ਮਿਲੋ? ਇਧਰ ਨੂੰ ਹੋ ਜਾ, ਇੱਧਰ ਨੂੰ, ਆਰਾਮ ਨਾਲ ਬੋਲ।
ਮੈਨੂੰ ਕਿਹਾ ਗਿਆ ਵੀ ਆਪ ਮੇਰਾ ਨਾਮ ਲੈ
ਹਾਂ, ਪਹਿਲਾਂ ਤਾਂ ਬੁਲਾਇਆ ਗਿਆ ਜੀ। ਇੱਕ ਮਿੰਟ ਬਾਜਵਾ ਸਾਹਿਬ, ਪਲੀਜ਼ ਸੁਣ ਲਓ, ਸਾਰਿਆਂ 'ਚ ਹੀ ਆਉਂਦਾ ਹੈ।
ਮੇਰਾ ਨਾਮ ਲੈ ਕੇ ਬੋਲਿਆ ਗਿਆ ਅੰਦਰੋਂ ਵੀ ਇੱਥੇ ਖੜ ਕੇ ਕੌਣ ਆ? ਮੈਂ ਹੱਥ ਖੜਾ ਕੀਤਾ ਤਾਂ ਫਿਰ ਮੈਨੂੰ ਬਾਹਰ ਲੈ ਜਾ ਗਿਆ। ਬਾਕੀ ਦੱਸਣਗੇ CM ਸਾਹਿਬ ਨੂੰ ਮੈਂ ਸਾਰਾ।
ਇਹ ਕੀ ਕਿ ਭਤੀਜੇ ਨੂੰ ਮਿਲ ਲਓ।
ਹਾਂਜੀ ਸਰ, ਉਹ ਕਿ ਗੱਡੀ ਜਦੋਂ
ਨਹੀਂ, ਕਹਿੰਦੇ ਮੇਰੇ ਭਤੀਜੇ ਨੂੰ ਮਿਲ ਲਓ ਤੇ ਕੰਮ ਬਣ ਜਾਊਗਾ। ਤੇ ਭਤੀਜੇ ਨੇ ਕਾਗਜ਼ ਦੇਖੇ, ਭਤੀਜਾ ਸੀ ਅੱਜ ਕੱਲ੍ਹ ਨਾਂ ਸੀ ਉਹਦਾ ਜਸ਼ਨ।
ਜਸ਼ਨ ਸ਼ਾਇਦ, ਜਸ਼ਨ ਸੀ, ਜਸ਼ਨ ਸੀ ਸ਼ਾਇਦ ਨਾਮ ਦਾ।
ਉਹ ਕਹਿੰਦਾ ਵੀ ਤੁਹਾਡਾ ਕੰਮ ਬਣ ਜਾਊਗਾ। ਆਈ ਸੀ ਕਿ ਆਈ ਕਿਹਾ ਸੀ ਨਾ ਬਿੱਟੂ ਜੀ, ਆਈ ਕਿਹਾ ਸੀ ਵੀ ਇੰਨੇ ਲੱਗਣਗੇ।
ਹਾਂ ਜੀ।
ਇਹਨਾਂ ਨੂੰ ਹੋਰ ਚਾਅ ਚੜ ਗਿਆ। ਇਹ ਤਾਂ ਕਹਿੰਦੇ ਜੀ ਹੁਣ ਲੈ ਆਉਣੇ ਤਾਂ ਇੱਥੋਂ 10-20 ਕਿਲੋਮੀਟਰ ਤਾਂ ਪਿੰਡ ਹੈ। ਕਹਿੰਦੇ ਨਹੀਂ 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 ਨਹੀਂ, ਕੋਈ ਨਹੀਂ, ਤੁਸੀਂ ਟਾਈਮ ਲੈ ਲਓ, ਪਰਸੋਂ ਨੂੰ ਮੀਟਿੰਗ ਹੋਊਗੀ।
ਫਿਰ ਕੈਬਨਿਟ ਦੀ ਨੈਕਸਟ ਮੀਟਿੰਗ ਪਰਸੋਂ ਆ।
ਕੈਬਨਿਟ ਦੀ ਨੈਕਸਟ ਮੀਟਿੰਗ ਪਰਸੋਂ, ਉਦੋਂ ਤੱਕ ਤੁਸੀਂ ਅਰੇਂਜ ਕਰ ਲਓ। ਇਹ ਕਹਿੰਦੇ ਵੀ ਤਾਂ ਗੱਲ ਹੀ ਕੋਈ ਨਹੀਂ ਸੀ, ਚਲੋ ਕੋਈ ਨਹੀਂ, ਪਰਸੋਂ ਨੂੰ ਮਿਲ ਲਾਂਗੇ। ਪਰਸੋਂ ਨੂੰ ਆ ਗਏ ਜੀ। ਤਾਂ ਉੱਥੇ ਉਹਨਾਂ ਦਾ ਜਿਹੜਾ ਭਤੀਜਾ ਸੀਗਾ ਉਹ ਕਹਿੰਦਾ ਆਓ ਜੀ ਫਿਰ ਗੱਡੀ ਚੱਲੀਏ, ਤੁਹਾਡੀ ਨੌਕਰੀ ਦਾ ਟਾਈਮ ਆ ਗਿਆ। ਗੱਡੀ ਇਹ ਕਹਿੰਦੇ ਗੱਡੀ ਤਾਂ ਬਹੁਤ ਦੂਰ ਖੜੀ ਹੈ, ਇਹ ਸੀ ਨਾ ਵੀ।
ਜੀ।
ਕਹਿੰਦੇ ਹਿਸਾਬ ਕਿਤਾਬ ਫਿਰ ਕਿੱਥੇ ਕਰਾਂਗੇ? ਕਹਿੰਦੇ ਇੱਥੇ ਹੀ ਕਰ ਲੈਂਦੇ ਹਾਂ, ਐਡੀ ਕੁ ਦੂਰ ਕਿੱਥੇ ਜਾਣਾ ਹੈ? ਕਹਿੰਦੇ ਨਹੀਂ, ਫਿਰ ਜਿਹੜਾ ਹਿਸਾਬ ਕਿਤਾਬ ਹੈ, ਕਹਿੰਦੇ ਮੇਰੀ ਜੇਬ 'ਚ ਹੀ ਹੈ। ਉਹ ਹੈਰਾਨ ਹੋ ਗਿਆ ਵੀ ਐਂ ਵਾਲਾ ਕਿਤੇ ਜੇਬ 'ਚ ਹੀ ਆ ਜਾਂਦਾ ਹੁੰਦਾ ਹੈ। ਇਹ ਕਹਿੰਦੇ ਮੇਰੀ ਜੇਬ 'ਚ ਹੀ ਹੈ। ਜਦੋਂ ਇਹਨਾਂ ਨੇ ਦਿਖਾਇਆ, ਆਮ ਸਧਾਰਨ ਘਰਾਂ ਲਈ ਤਾਂ ਜੀ ਉਹ ਵੀ ਬਹੁਤ ਜ਼ਿਆਦਾ ਹੈ। ਇੱਥੇ ਲੋਕ ਠੀਕਰੀਆਂ ਨਹੀਂ ਗਿਣਦੇ ਇੰਨੀਆਂ ਜਿੰਨੀਆਂ ਉਹ ਕਹਿੰਦੇ ਸੀ, ਇੰਨਾ ਕੁਛ ਵੀ ਨਹੀਂ ਹੁੰਦਾ। ਤਾਂ ਇਹਨਾਂ ਨੇ ਜਦੋਂ ਦਿਖਾਇਆ, ਉਹ ਕਹਿੰਦਾ ਵੀ ਖੜ੍ਹ ਜਾਓ ਇੱਥੇ। ਉਸ ਤੋਂ ਬਾਅਦ ਉਹਨਾਂ ਨੇ ਅੰਦਰ CM ਸਾਹਿਬ ਨੂੰ ਦੱਸਿਆ, ਚੰਨੀ ਸਾਹਿਬ ਨੂੰ। ਚੰਨੀ ਸਾਹਿਬ ਬਾਹਰ ਆ ਕੇ ਇਹਨਾਂ ਨੂੰ ਕਹਿੰਦੇ ਨੇ ਕਿ ਤੁਹਾਡਾ ਮੁੰਡਾ ਓਲੰਪਿਕ
ਉਹ ਇੱਥੇ ਅਸੀਂ ਖੜੇ ਸੀ, ਕਾਫੀ ਹੋਰ ਖੜੇ ਸੀ, ਮੇਰੇ ਦੋ ਤਿੰਨ ਦੋਸਤ ਵੀ ਆਏ ਹੋਏ, ਇਹ ਵੀ ਨਾਲ ਖੜੇ ਸੀਗੇ ਇੱਥੇ। ਬਾਹਰੋਂ ਆਏ ਇੱਕੋਦਮ ਵੀ ਤੇਰਾ ਮੁੰਡਾ ਬਹੁਤ ਓਲੰਪਿਕ ਖੇਡਿਆ, ਵੀ ਗੋਲਡ ਮੈਡਲ ਜਿੱਤਿਆ ਜਿਹੜਾ ਤੈਨੂੰ ਮੈਂ ਨੌਕਰੀ ਦੇ ਦੇਵਾਂ। ਮਤਲਬ ਕਾਫੀ ਕੁਝ ਬੋਲੇ ਉਹ। ਅਸੀਂ ਠੰਡੇ ਹੋ ਗਏ ਮੈਂ ਇਸ ਚੀਜ਼ ਤੇ। ਜਦੋਂ ਚੰਨੀ ਸਾਹਿਬ ਨੇ ਇਸ ਜਗ੍ਹਾ ਤੇ, ਤੇ ਇਲਾਕੇ ਦੇ ਜਿਹੜੇ ਸਾਡੇ MLA ਸੀ ਉਹ ਵੀ ਕੋਲ ਖੜੇ ਸੀ, ਬਲਵੀਰ ਸਿੰਘ ਸਿੱਧੂ।
ਇਹ ਚੰਨੀ ਸਾਹਿਬ ਨੇ ਕਿਹਾ ਕਿਹਨਾਂ ਨੇ ਕਿਹਾ?
ਤੁਸੀਂ ਸਾਰੇ ਜਣੇ ਉਹਨਾਂ ਨੂੰ ਪੁੱਛ ਲਓ ਕਿ ਇਹ ਘਟਨਾ ਹੋਈ ਸੀ ਜਾਂ ਨਹੀਂ ਹੋਈ ਸੀ। ਉਹ ਨਾਲ ਸੀ ਉਦੋਂ ਜਦੋਂ ਉੱਠ ਕੇ ਆਏ ਬਾਹਰ।
ਪੈਸੇ ਪਹਿਲਾਂ ਜਸ਼ਨ ਨੇ ਮੰਗੇ ਸੀ?
ਦੇਖੋ, ਮੈਂ CM ਸਾਹਿਬ ਨੇ ਸਾਰਾ ਕੁਝ ਦੱਸਤਾ।
ਹਾਂਜੀ।
ਉਹ ਦੱਸਤਾ।
ਜੋ ਜਸ਼ਨ ਨੇ ਕਿਹਾ ਦੋ, ਇਹ 2 ਲੱਖ ਲੈ ਕੇ ਆ ਗਏ।
ਇਹ ਗੱਲ ਉਦੋਂ ਕਿਸੇ ਨੂੰ ਡਿਸਕਲੋਜ਼ ਤਾਂ ਨਹੀਂ ਕੀਤੀ ਵੀ ਉਹ ਸਾਡੇ ਲਈ ਤਾਂ ਦੇਖੋ ਜੀ 3 ਸਾਲਾਂ ਤੋਂ ਘਸ ਰਹੇ ਸੀਗੇ ਵੀ ਆਹ ਕੀ ਚੀਜ਼ ਹੈ, 2 ਸਾਲਾਂ ਤੋਂ ਲਗਾਤਾਰ।
ਕਿਹੜੀ ਪੋਸਟ ਵਾਸਤੇ ਮੰਗਦੇ ਸੀ?
ਜਿਹੜੀ ਡਿਜ਼ਰਵ ਕਰਦੀ ਹੈ ਜੀ, ਜਿਹੜੀ ਮੈਂ ਹੁਣ ਦੇਊਂਗਾ।
ਤੁਹਾਨੂੰ ਦੱਸਤਾ ਇਸ ਤਾਂ ਸੀਐਮ ਸਾਹਿਬ ਆ ਪੀਪੀਐਸ ਦਾ,
ਪੋਸਟ ਤਾਂ ਉਹੀ ਹੈ ਨਾ ਜੀ।
ਪੀਪੀਐਸ ਪੀਪੀਐਸਸੀ ਲਈ ਸੀ ਨਾ।
ਸਪੋਰਟਸ ਕੋਟੇ ਚੋਂ ਪੀਪੀਐਸਸੀ ਦਾ ਜਿਹੜਾ ਕਲੀਅਰਡ ਹੈ, ਉਹਨੂੰ ਜਿਹੜੀਆਂ ਪੋਸਟਾਂ ਮਿਲਣਗੀਆਂ, ਅਸੀਂ ਸਪੋਰਟਸ ਡਿਪਾਰਟਮੈਂਟ ਤੇ ਹੋਮ ਡਿਪਾਰਟਮੈਂਟ ਨਾਲ ਗੱਲ ਕਰਾਂਗੇ, ਅਸੀਂ ਤਾਂ ਦੇਵਾਂਗੇ। ਪਰ 3.5 ਸਾਲ ਹੋ ਗਏ ਜੀ, ਕੀ ਆਹ ਚੀਜ਼ ਸਾਡੇ ਜ਼ਿੰਦਗੀਆਂ ਬਰਬਾਦ ਕਰ ਦੂਗੀ? ਚੰਨੀ ਸਾਹਿਬ ਨੇ ਜਾ ਕੇ ਸਹੁੰ ਖਾਧੀ ਸੀ ਹੁਣ ਵੀ ਪਲੇਅਰ ਪੇਸ਼ ਕਰੋ, ਆਹ ਲਓ ਜੀ ਪਲੇਅਰ। ਆਏ ਝੂਠ ਬੋਲਦੇ ਨੇ। ਇਹ ਪਰਿਵਾਰ ਭਗਤਾਂ ਦਾ ਪਰਿਵਾਰ ਮੰਨਿਆ ਜਾਂਦਾ ਇਹ ਪਿੰਡਾਂ 'ਚ, ਇਹਨਾਂ ਨੂੰ ਕਹਿੰਦੇ ਨੇ ਭਗਤ ਦਾ ਪਰਿਵਾਰ, ਰੱਬ ਨੂੰ ਮੰਨਣ ਵਾਲੇ, ਸੇਵਾ ਕਰਨ ਵਾਲੇ ਲੋਕ ਨੇ, ਦੋਹੇ ਟਾਈਮ ਸਰਬੱਤ ਦਾ ਭਲਾ ਮੰਗਣ ਵਾਲਾ ਪਰਿਵਾਰ ਹੈ। ਇਹਨਾਂ ਨੂੰ ਕੀ ਪਤਾ ਸੀਗਾ ਵੀ ਇਹਦਾ ਮਤਲਬ ਕੋਈ ਹੋਰ ਹੁੰਦਾ। ਉਹ ਕਹਿੰਦਾ ਵੀ ਇਹਦਾ ਮਤਲਬ 2 ਕਰੋੜ ਸੀਗਾ ਗੱਡੀ ਜਾ ਕੇ ਸਾਹਿਬ ਉਹ ਇਹ ਕਹਿੰਦੇ ਮੇਰੀ ਜੇਬ 'ਚ ਹੈ, ਉਹ ਕਹਿੰਦੇ ਜੇਬ 'ਚ ਆ ਹੀ ਨਹੀਂ ਸਕਦਾ ਜਿਹੜਾ ਅਸੀਂ ਚਾਹੁੰਦੇ ਹਾਂ। ਠੀਕ ਹੈ ਜੀ। ਜਸ਼ਨ ਨਾਂ ਦਾ ਭਤੀਜਾ ਕੋਈ ਹੋਊਗਾ, ਚੰਨੀ ਸਾਹਿਬ ਨੂੰ ਮੈਂ ਫੇਰ ਮੌਕਾ ਦੇ ਦਿੰਦਾ, ਜਸ਼ਨ ਬਾਰੇ ਪੁੱਛ ਲੈ ਹੁਣ ਕੌਣ ਹੈ। ਹਾਲਾਂਕਿ ਚੰਨੀ ਸਾਹਿਬ ਨੇ ਕਿਹਾ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਪੁੱਛ ਲਿਆ, ਇਹਦਾ ਮਤਲਬ ਕੰਮ ਕਰਦੇ ਸੀ ਉਹ ਨਾ। ਪੁੱਛਣ ਦੀ ਲੋੜ ਕਿਵੇਂ ਪੈ ਜਾਏ ਜੇ ਕੋਈ ਇਹੋ ਜਿਹੀ ਹਿੰਮਤ ਕੀ ਨਹੀਂ ਪੈ ਜਾਏ ਵੀ ਮੈਂ ਆਪ ਹੀ ਦੇਵੇ ਜਵਾਬ ਕਿ ਕਿਸੇ ਰਿਸ਼ਤੇਦਾਰ ਦੀ ਹਿੰਮਤ ਨਹੀਂ ਪੈ ਸਕਦੀ। ਕਹਿੰਦੇ ਮੈਂ ਪੁੱਛ ਲਿਆ ਸਾਰਿਆਂ ਨੇ ਵੀ ਤੁਸੀਂ ਤਾਂ ਨਹੀਂ ਸੀ ਕਿਤੇ ਪਲੇਅਰ ਵਾਲੇ ਮਾਮਲੇ 'ਚ, ਇਹਦਾ ਮਤਲਬ ਹੋਰ ਮਾਮਲੇ ਤਾਂ ਹੋਣਗੇ ਉਹ। ਸੋ ਮੈਂ ਸੱਚ ਬੋਲਦਾ ਜੀ, ਮੈਂ ਕੋਈ ਮਾਫੀਆ ਨਹੀਂ ਕ੍ਰੀਏਟ ਕਰਨਾ, ਨਾ ਹੀ ਮੇਰਾ ਇਹਨਾਂ ਨਾਲ ਕੋਈ ਪੁਰਾਣਾ ਕੋਈ ਮੇਰੇ ਇਹਨਾਂ ਨਾਲ ਮੁਰਗੀ ਖਾਨੇ ਸਾਂਝੇ ਨੇ। ਮੈਨੂੰ ਤਾਂ ਪਲੇਅਰ ਮੇਰੇ ਕਿੱਥੇ ਮਿਲੇ ਸੀਗੇ ਜਸਿੰਦਰ?
19 ਤਰੀਕ ਨੂੰ ਅਸੀਂ ਜਿੱਥੇ ਸਾਡੀ ਸਟੇ ਸੀਗੀ ਟੀਮ ਦੀ, ਰੈਡੀਸਨ ਬਲੂ ਹੋਟਲ ਸੀਗਾ, ਉੱਥੇ ਸਰ ਜਾਣ ਲੱਗੇ ਸੀਗੇ। ਮੈਂ ਕਾਫੀ ਦੂਰ ਖੜ੍ਹਾ ਸੀਗਾ ਅਤੇ ਸਰ ਬਹਿ ਗਏ ਸੀਗੇ ਗੱਡੀ 'ਚ ਅਤੇ ਮੈਂ ਇਸ਼ਾਰਾ ਕੀਤਾ ਸੀਗਾ, ਮਤਲਬ ਐਗਜ਼ੈਕਟਲੀ ਇੱਦਾਂ ਕੀਤਾ ਸੀਗਾ ਅਤੇ ਸਰ ਭੱਜ ਕੇ ਆ ਗਏ ਇਕੱਲੇ ਹੀ। ਅਤੇ ਉਦੋਂ ਮੈਂ ਸਰ ਤੋਂ ਕਿਹਾ ਕਿ ਸਰ, 2-4 ਮਿੰਟ ਚਾਹੀਦੇ ਸੀਗੇ ਤੁਹਾਡੇ, ਮੈਂ ਬੇਨਤੀ ਕਰਨੀ ਸੀਗੀ ਇੱਕ। ਅਤੇ ਫਿਰ ਉਦੋਂ ਸਾਰਾ ਦੱਸਿਆ ਅਤੇ ਜੋ ਸਰ ਨੇ ਕਿਹਾ ਮੈਂ ਉਵੇਂ ਹੀ ਦੱਸਿਆ ਅਤੇ ਸਰ ਨੇ ਅੱਗੇ ਰੱਖਿਆ।
ਇਸ ਦੌਰ ਦੇ ਵਿੱਚ ਚੰਨੀ ਹੁਣਾਂ ਨੇ ਜਾਂ ਜਿਨ੍ਹਾਂ ਤੇ ਐਲੀਗੇਸ਼ਨ ਲਾਏ ਸੀ, ਕਿਸੇ ਨੇ ਅਪਰੋਚ ਕੀਤਾ ਤੁਹਾਨੂੰ? ਸ਼ਾਇਦ ਉਹਨਾਂ ਨੂੰ ਵੀ ਜਾਣਕਾਰੀ 'ਚ ਹੋਵੇ, ਕਿਸੇ ਨੇ ਕੀਤਾ ਸੀ?
ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ।
ਜਦੋਂ ਸੀਐਮ ਸਰ ਨੇ ਸਾਰੀ ਗੱਲ ਸਾਹਮਣੇ ਰੱਖੀ ਸੀ, ਜਦੋਂ ਟਵੀਟ ਕੀਤਾ ਸੀ, ਕਿਆ ਉਸ ਤੋਂ ਬਾਅਦ ਤੁਹਾਨੂੰ ਕੋਈ ਕਾਲ ਜਾਂ ਕੋਈ ਇਸ ਤਰੀਕੇ ਤੋਂ ਪੁੱਛਿਆ ਗਿਆ ਤੁਸੀਂ ਨੇ?
ਜਸਵਿੰਦਰ ਚੁੱਪ। ਜਰਨਲਿਸਟਾਂ ਦੇ ਫੋਨ ਆਉਂਦੇ ਰਹੇ ਆ, ਅਨਨੋਨ ਆਉਂਦੇ ਰਹੇ, ਜਿਨ੍ਹਾਂ ਚੋਂ ਹੁਣ ਖੜੇ ਵੀ ਆ ਵਿੱਚ, ਤੁਸੀਂ ਕੋਈ ਚੈਨਲ ਵਾਲੇ ਵੀ ਖੜੇ ਆ ਵਿੱਚ, ਮੈਂ ਦੇਖ ਰਿਹਾ ਵਿੱਚ।
ਜਰਨਲਿਸਟ।
ਜਸ਼ਨ ਤੇ ਕੀ ਕਾਰਵਾਈ ਹੋ ਰਹੀ ਹੈ ਸੀਐਮ ਸਾਹਿਬ?
ਉਹ ਕਾਨੂੰਨੀ ਕਾਰਵਾਈ ਹੈ। ਕੋਈ ਕਿਸੇ ਵੀ ਮਾਮਲੇ 'ਚ ਨੌਕਰੀ ਦੇਣੀ ਹੈ ਜੇ ਉਹ ਬੰਦਾ, ਅੱਛਾ ਮੈਂ ਉਹੀ ਨਹੀਂ ਕਹਿੰਦਾ ਜੀ, ਹੁਣ ਮੈਂ ਆਹ ਦਿਖਾਊਂਗਾ ਨਾ, ਤੁਸੀਂ ਗ੍ਰਹਿ ਵਿਭਾਗ ਦੀਆਂ ਚਿੱਠੀਆਂ ਦੇਖੋ ਜਿਹਦੇ ਵਿੱਚ ਪੁਲਿਸ ਦੇ ਹੋਮ ਡਿਪਾਰਟਮੈਂਟ ਵੀ ਕਹਿੰਦਾ ਹੈ ਕਿ ਸਿੱਧੀ ਭਰਤੀ ਲਈ 3% ਕੋਟਾ ਜਿਹੜਾ ਨੈਕਸਟ ਭਰਤੀ ਦੇ ਵਿੱਚ ਤੁਸੀਂ ਐਲੀਜੀਬਲ ਹੋ।
ਫਾਈਲ ਸਾਡੀ ਚੱਲ ਪਈ ਸੀ, ਸਾਰੇ ਕਾਗਜ਼ ਪਏ ਨੇ ਇਹਨਾਂ ਕੋਲ।
ਹਾਂ, ਸਾਰੇ ਕਾਗਜ਼ ਨੇ।
ਤੋਰ ਲਈ ਸੀ ਉਹਨਾਂ ਨੇ, ਫਾਈਲ ਤੁਰ ਪਈ ਸੀ, ਇਹ ਡਾਕੂਮੈਂਟਸ ਨੇ, ਹੋਮ ਮਿਨਿਸਟਰੀ ਦੇ ਡਾਕੂਮੈਂਟਸ।
ਸਾਰੇ ਗ੍ਰਹਿ ਮੰਤਰਾਲੇ ਦੇ ਆਪ ਡਾਕੂਮੈਂਟਸ ਨੇ ਕਿ ਤੁਹਾਨੂੰ ਫਿਰ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਤਾਂ ਉਹਨਾਂ ਨੂੰ ਰਿਮਾਈਂਡਰ ਵੀ ਕੀਤਾ ਕਿ ਕੰਮ ਕਰੋ, ਪਰ ਇੱਥੇ ਪੰਗਾ ਪੈ ਗਿਆ।
ਸੀਐਮ ਸਾਹਿਬ, ਇਹਦੇ ਵਿੱਚ ਪੈਸੇ ਦਾ ਲੈਣ ਦੇਣ ਨਹੀਂ ਹੋਇਆ।
ਦੋ ਸਵਾਲ ਹੈ ਸਰ। ਪਹਿਲੇ
ਕੀ ਰਿਟਨ ਦੇ ਵਿੱਚ ਇਹਨਾਂ ਨੇ ਕੰਪਲੇਂਟ ਕਰਤੀ ਹੈ, ਰਿਟਨ ਚ ਕੰਪਲੇਂਟ ਕਰਤੀ ਔਰ ਕੀ ਹੁਣ ਚੰਨੀ ਦੇ ਖਿਲਾਫ ਐਕਸ਼ਨ ਹੋਏਗਾ?
ਦੇਖੋ।
ਕਿਉਂਕਿ ਚੰਨੀ ਕਹਿ ਰਹੇ ਕਿ ਮੈਨੂੰ ਗ੍ਰਿਫਤਾਰ ਕਰਨਾ ਤਾਂ ਗ੍ਰਿਫਤਾਰ ਕਰ ਲਓ।
ਦੇਖੋ, ਇਹ ਜਿਹੜੇ ਤੁਹਾਡੇ ਸਾਹਮਣੇ ਬੈਠੇ ਆ, ਰਿਟਨ ਨਹੀਂ ਹੁੰਦਾ। ਜਦੋਂ ਟੀਵੀ ਤੇ ਆ ਕੇ ਇਹਨਾਂ ਨੇ ਦੱਸਤਾ, ਮੈਂ ਤੁਹਾਡੇ ਸਾਹਮਣੇ ਇੱਕ ਵਾਰੀ ਤਸਦੀਕ ਕਰਾ ਦਿੰਦਾ ਕਿ ਜੋ ਮੈਂ ਬੋਲਿਆ, ਜਸਿੰਦਰ ਤੇ ਉਹਨਾਂ ਦੇ ਪਿਤਾ ਜੀ ਬੈਠੇ ਨੇ, ਜੋ ਮੈਂ ਬੋਲਿਆ ਤੁਸੀਂ ਉਹ 'ਚੋਂ ਕੋਈ ਅਮੈਂਡਮੈਂਟ ਜਾਂ ਉਹ 'ਚੋਂ ਗਲਤ ਗੱਲ ਕਹੀ ਹੈ?
ਜੋ ਸੀਐਮ ਸਾਹਿਬ ਨੇ ਬੋਲਿਆ, ਇਨ ਬਿਨ ਸਾਡੀ ਆਵਾਜ਼ ਬੋਲੀ।
ਨਹੀਂ, ਹੁਣ ਕਾਰਵਾਈ ਹੋਏਗੀ?
ਉਹ ਤਾਂ ਜੀ ਸਾਡਾ ਕੰਮ ਹੈ ਨਾ ਹੁਣ, ਉਹ ਤਾਂ ਸਾਡਾ ਕੰਮ ਹੈ, ਪਰ not only ਕਾਰਵਾਈ, ਡਿਜ਼ਰਵਿੰਗ ਪਲੇਅਰ ਨੂੰ ਨੌਕਰੀ ਕਿਉਂ ਨਹੀਂ ਮਿਲੀ, ਇਹਦੇ ਵਾਸਤੇ ਅਫਸਰਾਂ, ਹਾਲਾਂਕਿ ਅਫਸਰਾਂ ਤਾਂ ਦੱਸਿਆ ਇਹਨਾਂ ਨੇ ਕਿ ਉਹਨਾਂ ਨੇ ਤਾਂ ਪੜ੍ਹ ਕੇ ਸੁਣਾਤਾ ਸੀ, ਐਲੀਜੀਬਲ ਕੇਸ ਹੈ ਜੀ। ਪ੍ਰੋਬਲਮ ਅਫਸਰਾਂ ਦੀ ਨਹੀਂ ਹੁੰਦੀ, ਅਫਸਰ ਤਾਂ ਜੋ ਕਹੂਗਾ ਉਹ ਕਰ ਦਿੰਦੇ ਨੇ। ਪ੍ਰੋਬਲਮ ਇੱਥੇ ਭਤੀਜੇ, ਭਾਣਜੇ, ਜਵਾਈ, ਭਾਈ, ਸਾਲੇ, ਹੈਨਾ, ਉਹਨਾਂ ਤੇ ਪੰਗਾ ਪੈਂਦਾ ਹੈ। ਹੁਣ ਉਹਦੇ ਕੋਲੇ ਕਿਹੜੀ ਕਨਸਟੀਟਿਊਸ਼ਨ ਪੋਸਟ ਸੀ? ਐਂ ਕਹਿਣ ਵਾਲੇ ਕੋਲੇ ਪੋਸਟ ਦਿੱਤੀ ਗਈ ਨਾ ਉਹਨੂੰ। ਪਹਿਲੀ ਗੱਲ ਤਾਂ ਜੇ ਨੌਕਰੀ ਦੇਣੀ ਸੀ, ਐਲੀਜੀਬਲ ਹੈ ਭਾਈ, ਲਿਆਓ ਬਈ ਹੁਸਨ ਲਾਲ ਜੀ, ਰਿਕਮੈਂਡ ਕਰੋ, ਅਗਲੀ ਕੈਬਨਿਟ 'ਚ ਲੈ ਕੇ ਖਤਮ ਕਰੋ ਇਹਨੂੰ ਮਾਮਲੇ ਨੂੰ। ਉਹਨੇ ਉਹ ਉਧਰ ਕਿਉਂ ਭੇਜਿਆ ਵੀ ਉਹ ਉਧਰ ਮਿਲਣਾ? ਤੇ ਫਿਰ ਉਹਨੇ ਜਿਸ ਦਿਨ ਮਿਲੇ, ਤੀਜੇ ਦਿਨ ਉਹਦੇ ਨੂੰ ਕਿਹਾ ਕਿ ਗੱਡੀ 'ਚ ਜਾਂਦੇ ਆ, ਉਹ ਕੀ ਕਹਿੰਦੇ, ਇੱਥੇ ਹੀ ਕਰ ਲੈਂਦੇ ਆਪਾਂ ਸਾਹਿਬ, ਉਹ ਤਾਂ ਮੇਰੀ ਜੇਬ 'ਚ ਹੀ ਹੈ।
ਥੋੜਾ ਕਲੀਅਰ ਕਰ ਦਿਓ ਸੀਐਮ ਸਾਹਿਬ, FIR Channi ਤੇ ਹੋਊ ਤੇ ਭਤੀਜੇ ਦੇ ਨਾਲ ਹੋਊ ਜਾਂ ਦੋਨਾਂ ਤੇ ਹੋਊ?
ਤੁਸੀਂ ਤਾਂ ਹੁਣ ਜੇਲ੍ਹ ਵੀ ਕਲੀਅਰ ਕਰਾਉਣ ਨੂੰ ਫਿਰਦੇ ਹੋ, ਥੋੜਾ ਟਾਈਮ ਤਾਂ ਦਿਓ ਨਾ ਹੁਣ। ਪਹਿਲਾਂ ਆਹ ਤਾਂ ਕਲੀਅਰ ਕਰਤਾ ਨਾ, ਤੁਸੀਂ ਕਹਿੰਦੇ ਸੀ ਆਊਗਾ ਪਲੇਅਰ ਜਾਂ ਨਹੀਂ, ਕਾਊਂਟਡਾਊਨ ਸ਼ੁਰੂ, 27 ਮਿੰਟ 29 ਸੈਕਿੰਡ ਰਹਿ ਗਏ। ਇਦਾਂ ਨਹੀਂ ਕਰੀਦਾ ਹੁੰਦਾ, ਕਾਹਲੀ ਨਹੀਂ ਕਰੀਦੀ ਹੁੰਦੀ। ਮੈਂ ਪਹਿਲਾਂ ਵੀ ਕਹਿੰਦਾ, ਆਰਾਮ ਨਾਲ ਅੰਦਰ ਜਾਣਗੇ, ਸਾਰੇ ਹੀ ਜਾਣਗੇ। ਪਰ ਮੈਂ ਆਪਣੇ ਵੱਲੋਂ 31 ਮਈ 2 ਵਜੇ ਦਾ ਟਾਈਮ ਤਾਂ ਦਿੱਤਾ ਸੀ, ਹੋ ਸਕਦਾ ਚੰਨੀ ਸਾਹਿਬ ਨੂੰ ਅਹਿਸਾਸ ਹੋ ਜੇ, ਕਿਤੇ ਐਂ ਕਹਿ ਦੇਣ ਹਾਂ ਯਾਰ ਭੀੜ 'ਚ ਮੈਥੋਂ ਕਿਤੇ ਕਿਹਾ ਗਿਆ ਹੋਣਾ, ਪਰ ਜਾ ਕੇ ਸਹੁੰ ਚੁੱਕ ਲਈ ਕਤਲਗੜ੍ਹ ਸਾਹਿਬ ਤੇ। ਜੇ ਮਾਫੀ ਮੰਗਣੀ ਹੈ, ਮੈਂ ਨਹੀਂ ਹੈਗਾ, ਮੈਂ ਕੌਣ ਆ ਮਾਫ ਕਰਨ ਵਾਲਾ? ਮਾਫੀ ਉੱਥੋਂ ਹੀ ਮੰਗੋ ਗੁਰੂ ਦੇ ਦਰ ਚੋਂ, ਮਾਫੀ ਉੱਥੋਂ ਹੀ ਮੰਗੋ ਵੱਡੇ ਸਾਹਿਬਜ਼ਾਦੇ ਦੀ ਧਰਤੀ ਤੋਂ, ਜਿੱਥੇ ਤੁਸੀਂ ਜਾ ਕੇ ਸਹੁੰ ਚੁੱਕੀ ਹੈ ਕਿ ਮੈਂ ਕਿਸੇ ਖਿਡਾਰੀ ਨੂੰ ਨਹੀਂ ਮਿਲਿਆ। ਇੱਕ ਮਿੰਟ, ਇੱਕ ਮਿੰਟ, ਫੋਟੋ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਮੈਂ ਕਿਸੇ ਖਿਡਾਰੀ ਨੂੰ ਜੋ ਉਹਦੇ ਬਾਪ ਨੂੰ ਨਹੀਂ ਮਿਲਿਆ।
ਸਾਡੀ
ਆ ਲਓ।
ਇਹ ਚੰਨੀ ਸਾਹਿਬ
ਅੱਜ ਹੈ ਜੀ, ਤੁਹਾਨੂੰ ਕੌਣ ਲੱਗਦਾ?
ਇਹ ਹੈ ਜੀ।
ਹਾਂ, ਹੈਗੇ ਆ ਜੀ, ਪੁੱਛੋ ਤੁਸੀਂ ਉਹਨਾਂ ਨੂੰ, ਅੱਜ ਹੀ ਪੁੱਛੋ ਸਾਰੇ ਜਿਹੜੇ ਵੀ ਤੁਸੀਂ ਹੈ ਸੀ ਕਿ ਨਹੀਂ ਸੀਗੇ। ਤੁਸੀਂ ਪੁੱਛੋ, ਤੁਸੀਂ ਮੀਡੀਆ, ਤੁਸੀਂ ਪੁੱਛੋ ਉਹਨਾਂ ਨੂੰ।
ਤੁਸੀਂ ਬਲਬੀਰ ਸਿੱਧੂ ਨੂੰ ਪੁੱਛਿਆ ਵੀ ਇੱਥੇ ਹੈਗੇ ਸੀ? ਔਰ ਤਰੀਕ ਵੀ ਦੱਸ ਦਿੰਦੇ ਕੀ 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 ਕਰਨ ਆਏ ਸੀ।
ਹਾਂ, ਉਸ ਦਿਨ ਵੀ ਸੀ।
ਸਮਝ, ਆਰਾਮ ਨਾਲ, ਆਰਾਮ ਨਾਲ, ਆਰਾਮ। ਜ਼ਿਲ੍ਹਾ ਸਿਵਲ ਹਸਪਤਾਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦਾ ਨੀਂਹ ਪੱਥਰ ਸਰਦਾਰ ਚਰਨਜੀਤ ਸਿੰਘ ਚੰਨੀ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸ਼੍ਰੀ ਓਪੀ ਸੋਨੀ ਲਓ, ਮਾਨਯੋਗ ਉਪ ਮੁੱਖ ਮੰਤਰੀ ਪੰਜਾਬ ਅਤੇ ਸਰਦਾਰ ਬਲਬੀਰ ਸਿੰਘ ਸਿੱਧੂ ਐਮਐਲਏ ਐਸਐਸ ਨਗਰ ਦੀ ਹਾਜ਼ਰੀ ਚ ਮਿਤੀ 9/11/2021 ਨੂੰ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ ਹੈ। ਇਹ ਉੱਥੇ ਦੀ ਫੋਟੋ ਹੈ ਜੀ।
ਸੋਨੀ ਸਾਹਿਬ ਦੀ ਵੀ ਨਾਲ ਹੀ ਹੈ।
ਹੈ ਜੀ।
ਸੋਨੀ ਸਾਹਿਬ ਦੀ ਵੀ ਨਾਲ ਫੋਟੋ ਵਿੱਚ।
ਸੋਨੀ ਸਾਹਿਬ ਦੀ ਵੀ ਨਾਲ ਹੀ ਹੈ।
ਇਹ ਕਿਸੇ ਨੇ ਖਿੱਚੀ ਹੈ ਜਰਨਲਿਸਟ, ਇਹ ਕਿਸੇ ਨੇ ਖਿੱਚੀ ਹੈ ਫੋਟੋ, ਕਿਉਂਕਿ ਸਾਡੀ 10 ਮਿੰਟ ਮੀਟਿੰਗ ਹੋਈ ਲਗਾਤਾਰ ਉੱਥੇ ਖੜ ਕੇ, ਪਹਿਲਾਂ ਵੀ ਹੋ ਚੁੱਕੀ ਸੀ ਜਿਹੜੀ ਸੁਣੀ ਗਈ ਹੈਗੀ ਆ।
ਸਿੱਧੂ ਨੇ ਤਾਂ ਜਵਾਬ ਹੀ ਦਿੱਤਾ, ਕਹਿੰਦਾ ਮੈਥੋਂ ਤਾਂ ਹੋਣਾ ਨਹੀਂ ਕੰਮ ਇਹ। ਇਹ ਵੀ ਦੱਸਦੇ ਨੇ ਸੀ ਬਲਬੀਰ ਸਿੱਧੂ ਨੂੰ ਕਹਿੰਦਾ ਸੀ, ਭਰਾਵਾ ਇੱਧਰ ਹੀ ਸਿੱਧਾ ਕਰ ਲਓ, ਇਹਨਾਂ ਦੇ ਰੇਟ ਹੋਰ ਨੇ।
ਉਹ ਸਿੱਧੂ ਸਾਹਿਬ ਨੇ ਹੱਥ ਖੜੇ ਕਰਤੇ ਕਿ ਜਦੋਂ ਆਏ ਆ, ਉਹ ਮਤਲਬ ਉਹਨਾਂ ਨੂੰ ਪਤਾ ਨਹੀਂ ਲੱਗਿਆ ਜਦੋਂ ਮੇਰੀ ਨੌਨਸੈਂਸ ਟਾਕ ਕੀਤਾ ਉਹਨਾਂ ਨੇ ਆ ਕੇ, ਉਹ ਵੀ ਆ ਕੇ ਇੱਕ ਮਿੰਟ ਜੀ, ਉਹ ਵੀ ਹੈਰਾਨ ਹੋ ਗਏ ਵੀ ਇਹ ਹੋਇਆ ਕੀ ਹੈ ਕੋਰੀਡੋਰ ਦੇ ਵਿੱਚ ਆ ਕੇ। ਉੱਥੇ ਸਾਹਮਣੇ ਦੋ ਕਮਰੇ ਜਿਹੜੇ ਹੈਗੇ ਉਹਦੇ ਅੱਗੇ।
ਇੱਥੇ ਹੀ ਆਏ ਸੀਗੇ ਜੀ। ਤੁਸੀਂ ਇਹਨਾਂ ਦੀ ਵੀ ਸ਼ੂਟਿੰਗ ਕਰਦੇ, ਇੱਥੇ ਘਟਨਾ ਵਾਲੀ ਸਥਾਨ ਵੀ ਦਿਖਾ ਦਿਓ। Thank you very much.